ਪੰਜਾਬ ਸਰਕਾਰ ਵੱਲੋਂ ਅਧਿਆਪਕ ਦਿਵਸ ਮੌਕੇ ਵਧੀਆ ਕਾਰਗੁਜ਼ਾਰੀ ਵਾਲੇ ਅਧਿਆਪਕਾਂ ਨੂੰ ਰਾਜ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਸਿੱਖਿਆ ਦੇ ਖੇਤਰ ਵਿੱਚ ਅਹਿਮ ਕਾਰਗੁਜ਼ਾਰੀ ਨਿਭਾਉਣ ਵਾਲੇ ਬੀਪੀਓ ਜਗਜੀਤ ਸਿੰਘ ਨੋਹਰਾ ਨੂੰ ਵੀ ਪੰਜਾਬ ਸਰਕਾਰ ਵੱਲੋਂ ਰਾਜ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਧਿਆਪਕ ਵਰਗ ਵੱਲੋਂ ਵਿਸ਼ੇਸ਼ ਸਨਮਾਨਿਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਗਜੀਤ ਸਿੰਘ ਨੋਹਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿੱਖਿਆ ਮੰਤਰੀ ਦਾ ਵਿਸ਼ੇਸ਼ ਧੰਨਵਾਦ ਕੀਤਾ।
ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਵਿਭਾਗ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਜਿਹੜਾ ਰਾਜ ਪੁਰਸਕਾਰ ਦਿੱਤਾ ਅੱਜ ਮਾਨਯੋਗ ਸਾਡੇ ਪੰਜਾਬ ਦੇ ਸੀਐਮ ਸ੍ਰੀ ਭਗਵੰਤ ਮਾਨ ਜੀ, ਸਿੱਖਿਆ ਮੰਤਰੀ ਸ੍ਰੀ ਹਰਜੋਤ ਬੈਂਸ ਜੀ ਵੱਲੋਂ ਅੱਜ ਜਿਹੜਾ ਸਾਨੂੰ ਹੁਸ਼ਿਆਰ ਹੁਸ਼ਿਆਰਪੁਰ ਵਿਖੇ ਸਮਾਗਮ ਕਰਕੇ ਅੱਜ ਦਾ ਜਿਹੜਾ ਰਾਜ ਪੁਰਸਕਾਰ ਸਟੇਟ ਅਵਾਰਡ ਦਿੱਤਾ ਗਿਆ। ਤੇ ਮੈਂ ਇਸ ਤੇ ਜਿਹੜੀ ਮੇਰੇ ਕੰਮ ਨੂੰ ਦੇਖਦੇ ਹੋਏ ਜਿਹੜਾ ਅਵਾਰਡ ਅੱਜ ਵਿਭਾਗ ਨੇ ਦਿੱਤਾ, ਤੇ ਮੈਂ ਅਗਲੇ ਸਮੇਂ 'ਚ ਵੀ ਜਿਹੜੀ ਆਪਦੇ ਤਨਦੇਹੀ ਦੇ ਨਾਲ ਜਿਹੜੇ ਕੰਮ ਕਰਦਾ ਰਹੂੰਗਾ। ਤੇ ਭਾਵੇਂ ਕਿ ਮੈਂ ਉੱਨੀ ਸੌ ਅਠਾਨਵੇਂ ਤੋਂ ਐਜੂਕੇਸ਼ਨ ਵਿਭਾਗ ਦੇ ਵਿੱਚ ਆਇਆ, ਉਦੋਂ ਤੋਂ ਸਮਰਪਿਤ ਹੋ ਕੇ ਕੰਮ ਕਰ ਰਿਹਾ, ਤੇ ਅਗਲੇ ਜੋ ਰਹਿੰਦਾ ਸਮਾਂ ਸਿੱਖਿਆ ਵਿਭਾਗ ਦੇ ਨਾਲ ਜੁੜ ਕੇ ਉਹ ਲਗਾਤਾਰ ਕੰਮ ਕਰਦੇ ਰਵਾਂਗੇ।
ਦੱਸਣਾ ਚਾਹੋ?
ਮੈਂ ਮਹਿਸੂਸ ਕਰਦਾ ਕਿ ਸਿੱਖਿਆ ਵਿਭਾਗ ਨੇ ਜੇਕਰ ਆਪਣੇ ਟੀਚੇ ਹਾਸਲ ਕਰਨੇ ਨੇ ਤਾਂ ਲੋਕਾਂ ਦੀ ਵੱਧ ਤੋਂ ਵੱਧ ਸ਼ਮੂਲੀਅਤ ਕਰਾ ਕੇ, ਲੋਕਾਂ ਨੂੰ ਵਿਭਾਗ ਦੀਆਂ ਜੋ ਉਦੇਸ਼ ਨੇ ਉਹਨਾਂ ਨਾਲ ਜੋੜ ਕੇ ਅਸੀਂ ਜ਼ਿਆਦਾ ਜਿਹੜੇ ਉਹਦੇ ਟਾਰਗੇਟ ਪ੍ਰਾਪਤ ਕਰ ਸਕਦੇ ਹਾਂ। ਮੈਂ ਲਗਾਤਾਰ ਇਸ ਇਵੈਂਟ 'ਤੇ ਜਿਹੜਾ ਲੋਕ ਜਿੱਥੇ ਵੀ ਮੈਂ ਗਿਆ ਲੋਕਾਂ ਦੀ ਸ਼ਮੂਲੀਅਤ ਨਾਲ, ਚਾਹੇ ਸਕੂਲਾਂ ਨੂੰ ਸਵਾਰਨਾ ਹੋਵੇ, ਚਾਹੇ ਮੈਂ ਐਜ ਏ ਬੀਪੀਓ ਕੰਮ ਕੀਤਾ, ਤਾਂ ਮੈਂ ਲੋਕਾਂ ਨੂੰ ਵੱਧ ਤੋਂ ਵੱਧ ਪਿੰਡ ਪਿੰਡ ਜਾ ਕੇ ਅਸੀਂ ਲੋਕਾਂ ਨੂੰ ਸਿੱਖਿਆ ਵਿਭਾਗ ਦੇ ਜਿੰਨੇ ਵੀ ਸਾਨੂੰ ਟੀਚੇ ਦਿੱਤੇ ਗਏ ਉਹਨਾਂ ਤੋਂ ਜਾਣੂ ਕਰਾਇਆ, ਜਿੰਨੇ ਵੀ ਸਰਕਾਰ ਨੇ ਸਾਨੂੰ ਟਾਰਗੇਟ ਦਿੱਤੇ ਉਹਨਾਂ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ।
ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ?
ਸਾਡੇ ਮਾਨਯੋਗ ਭਗਵੰਤ ਮਾਨ ਜੀ ਉਹਨਾਂ ਵੱਲੋਂ ਸਿੱਖਿਆ ਵਿਭਾਗ ਦੇ ਲਈ ਬਹੁਤ ਵੱਡੇ ਯਤਨ ਹੋ ਰਹੇ ਨੇ। ਜਿਵੇਂ ਮੈਂ ਪਿਛਲੇ ਸਮੇਂ ਦੇ ਵਿੱਚ ਹੀ ਦੇਖ ਰਿਹਾ ਕਿ ਲਗਾਤਾਰ ਅਸੀਂ ਜਿੱਥੇ ਬਿਲਡਿੰਗਾਂ ਵਾਲੇ ਪੱਖ ਨੂੰ ਸਵਾਰਨ ਲੱਗੇ ਹਾਂ, ਬਿਲਡਿੰਗਾਂ ਦੀ ਦਿੱਖ ਨੂੰ ਸਵਾਰਨ ਲੱਗੇ ਹਾਂ, ਉਹਦੇ ਨਾਲ ਪ੍ਰੀ ਪ੍ਰਾਇਮਰੀ ਦਾ ਜਿਹੜਾ ਢਾਂਚਾ ਨਵਾਂ ਅਸੀਂ ਖੜ੍ਹਾ ਕਰਿਆ, ਬੱਚਿਆਂ ਦੇ ਖੇਡਣ ਲਈ, ਬੱਚਿਆਂ ਦੀ ਹਰ ਮੁਸ਼ਕਲ ਨੂੰ ਰੱਖਦੇ ਮੁੱਖ ਰੱਖਦੇ ਹੋਏ ਉਹਦਾ ਕਮਰਿਆਂ ਦਾ ਇਨਵਾਇਰਨਮੈਂਟ ਬਣਾਇਆ ਗਿਆ। ਤੇ ਦੂਸਰਾ ਅਸੀਂ ਆਨਲਾਈਨ ਜਿਹੜੀ ਅੱਜ ਦੀ ਐਜੂਕੇਸ਼ਨ ਨੂੰ ਹਾਈਟੈਕ ਕਰਨ ਦੀ ਹਰ ਕੋਸ਼ਿਸ਼ ਹੋ ਰਹੀ ਹੈ, ਆਨਲਾਈਨ ਰਾਹੀਂ ਜਿੰਨੀਆਂ ਅਸੀਂ ਟੈਕਨੀਕਸ ਆ ਰਹੀਆਂ ਨੇ ਜਾਂ ਜਿੰਨੇ ਵੀ ਸਾਨੂੰ ਐਲ ਈ ਡੀ ਦੀ ਲੋੜ ਆ, ਪ੍ਰੋਜੈਕਟਰ ਦੀ ਲੋੜ ਆ, ਜਾਂ ਹੋਰ ਜਿਹੜੇ ਵੀ ਸਾਡੇ ਨਵੇਂ ਅੱਜ ਦੇ ਯੁੱਗ ਦੀ ਟੈਕਨੀਕਸ ਨੇ, ਉਹਨਾਂ ਨੂੰ ਅਪਣਾ ਕੇ ਹੋਰ ਵਧੀਆ ਬਣਾਇਆ ਜਾ ਰਿਹਾ। ਇਸੇ ਕਨਸੈਪਟ 'ਚ ਸਰਕਾਰ ਵੱਲੋਂ School of Happiness, School of Eminence ਦੇ ਤਹਿਤ ਸਕੂਲਾਂ ਨੂੰ ਸਵਾਰਨ ਲਈ ਬਹੁਤ ਵੱਡੇ ਪੱਧਰ ਤੇ ਬੀੜਾ ਚੁੱਕਿਆ ਜਾ ਰਿਹਾ ਤੇ ਕਾਫੀ ਹਜ਼ਾਰਾਂ ਦੀ ਗਿਣਤੀ 'ਚ ਨਵੇਂ ਟੀਚਰ ਵੀ ਸਰਕਾਰ ਨੇ ਭਰਤੀ ਕਰੇ ਨੇ ਤੇ ਉਮੀਦ ਆ ਕਿ ਇਹਦੇ ਨਤੀਜੇ ਅਗਲੇ ਸਮੇਂ 'ਚ ਚੰਗੇ ਨਿਕਲਣਗੇ।
ਪਰਿਭਾਸ਼ਿਤ ਕਰੋ।
ਮੈਂ ਮਹਿਸੂਸ ਕਰਦਾ ਕਿ ਸਰਕਾਰੀ ਸਕੂਲਾਂ ਦਾ ਪ੍ਰਾਈਵੇਟ ਸਕੂਲਾਂ ਨਾਲ ਮੁਕਾਬਲਾ ਨਹੀਂ ਕਰਿਆ ਜਾ ਸਕਦਾ, ਕਿਉਂਕਿ ਇੱਕ ਪਾਸੇ ਸਿਰਫ ਤੁਸੀਂ ਗਿਣਤੀ ਭਰ ਕੁਝ ਪੈਸੇ ਵਾਲੇ ਪਰਿਵਾਰਾਂ ਦੇ ਬੱਚੇ ਇਕੱਠੇ ਕਰਕੇ ਉਹਦੀ ਗੱਲ ਕਰਦੇ ਹੋ, ਪਰ ਜਦੋਂ ਉਸ ਪੰਜਾਬ ਦੇ ਉੱਤੇ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤਾਂ ਸਰਕਾਰੀ ਸਕੂਲ ਨੇ ਜਿੱਥੇ ਹਰ ਵਰਗ ਦਾ ਬੱਚਾ ਆਉਂਦਾ ਤੇ ਉਹ ਇੱਕ ਦੂਜੇ ਤੋਂ ਸਿੱਖਦਾ ਤੇ ਬਰਾਬਰ ਦੀ ਐਜੂਕੇਸ਼ਨ ਲੈਂਦਾ, ਤੇ ਸਰਕਾਰੀ ਸਕੂਲ ਬਹੁਤ ਵਧੀਆ ਢੰਗ ਨਾਲ ਜਿਹੜੀ ਐਜੂਕੇਸ਼ਨ ਦੇ ਰਹੇ ਨੇ। ਜਦੋਂ ਕਿ ਇੱਕ ਸਿੱਖਿਆ ਦਾ ਕਨਸੈਪਟ ਹੈ ਕਿ ਬੱਚੇ ਨੇ ਅਮੀਰ ਦੇ ਬੱਚੇ ਤੋਂ ਵੀ ਸਿੱਖਣਾ ਤੇ ਅਮੀਰ ਦੇ ਬੱਚੇ ਨੇ ਗਰੀਬ ਤੋਂ ਵੀ ਸਿੱਖਣਾ ਹੁੰਦਾ, ਗਰੀਬ ਦੇ ਬੱਚੇ ਤੋਂ, ਤਾਂ ਉਸ ਤਰ੍ਹਾਂ ਉਹਦੀ ਸਿੱਖਿਆ ਪੂਰੀ ਹੁੰਦੀ ਹੈ। ਤਾਂ ਮੈਨੂੰ ਲੱਗਦਾ ਕਿ ਪ੍ਰਾਈਵੇਟ ਸਕੂਲਾਂ ਦਾ ਸਰਕਾਰੀ ਸਕੂਲਾਂ ਨਾਲ ਕੋਈ ਮੁਕਾਬਲਾ ਨਹੀਂ, ਉਹਨਾਂ ਨਾਲੋਂ ਬੈਟਰ ਐਜੂਕੇਸ਼ਨ ਦੇ ਰਹੇ ਨੇ।
ਮਿਹਨਤ ਕਰਨੀ ਪਈ।
ਦੇਖੋ, ਜਦੋਂ ਵੀ ਤੁਸੀਂ, ਮੈਂ ਤਾਂ ਇਹ ਮਹਿਸੂਸ ਕਰਦਾ ਕਿ ਮੈਨੂੰ ਵਿਭਾਗ ਵੱਲੋਂ ਪੂਰੀ ਤਨਖਾਹ ਦਿੱਤੀ ਜਾਂਦੀ ਹੈ, ਤਾਂ ਉਹਨੂੰ ਮੈਂ ਉਸ ਤਨਖਾਹ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਕੰਮ ਕਰ ਸਕਦਾ ਸਮਰਪਿਤ ਹੋ ਕੇ ਉਹਨਾਂ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਦਿੱਕਤਾਂ ਕਾਫੀ ਸੁਸਾਇਟੀ ਦੀਆਂ ਜਿਵੇਂ ਦਿੱਕਤਾਂ ਨੇ, ਤਾਂ ਸਕੂਲਾਂ ਦੇ ਵਿੱਚ ਵੀ ਉਹੋ ਜਿਹੀਆਂ ਦਿੱਕਤਾਂ ਆਉਂਦੀਆਂ ਨੇ, ਤਾਂ ਉਹਨਾਂ ਨੂੰ ਹੱਲ ਕਰਨ ਦੇ ਲਈ ਮੈਂ ਜਿਵੇਂ ਸ਼ੁਰੂ 'ਚ ਕਿਹਾ ਵੀ ਲੋਕਾਂ ਨੂੰ ਨਾਲ ਜੋੜ ਕੇ, ਤਾਂ ਉਹ ਆਲੇ ਦੁਆਲੇ ਨੂੰ ਜਦੋਂ ਅਸੀਂ ਨਾਲ ਜੋੜਦੇ ਹਾਂ ਤਾਂ ਉਹ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ।
ਇਹ 'ਚ ਕੀ ਮਹੱਤਵ ਰੱਖਦਾ ਜੀ?
ਜਿਹੜਾ ਅਧਿਆਪਕ ਹੈ, ਭਾਵੇਂ ਤਾਂ ਅਧਿਆਪਕ ਹੀ ਬਹੁਤ ਵੱਡਾ ਇੱਕ ਨਾਂ ਕਿੱਤਾ ਜਿਹੜਾ ਅਧਿਆਪਕ ਦਾ, ਪਰ ਜਦੋਂ ਉਸਦੇ ਕੰਮ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਉਹਨੂੰ ਰਾਜ ਪੁਰਸਕਾਰ ਦਿੱਤਾ ਜਾਂਦਾ ਤਾਂ ਮੈਨੂੰ ਲੱਗਦਾ ਇੱਕ ਬਹੁਤ ਵੱਡਾ ਸੁਪਨਾ ਹਰ ਇੱਕ ਅਧਿਆਪਕ ਦਾ ਹੁੰਦਾ। ਉਹਨੂੰ ਰਾਜ ਪੁਰਸਕਾਰ ਜਦੋਂ ਮਿਲਦਾ ਜਾਂ ਕੌਮੀ ਪੁਰਸਕਾਰ ਮਿਲਦਾ ਤਾਂ ਉਹਦੇ ਲਈ ਬਹੁਤ ਵੱਡਾ ਜਿਹੜਾ ਅਹਿਮੀਅਤ ਰੱਖਦਾ ਉਹਦੇ ਜਿਹੜੀ ਜ਼ਿੰਦਗੀ 'ਚ।
ਰਾਜ ਪੁਰਸਕਾਰ ਸਾਡੇ ਜੇ ਸਿੱਖਿਆ ਵਿਭਾਗ ਦੀ ਗੱਲ ਕਰੀਏ, ਸਾਡਾ ਸਭ ਤੋਂ ਰਾਜ ਪੱਧਰੀ ਸਰਬੋਤਮ ਪੁਰਸਕਾਰ ਹੈਗਾ ਜੀ ਇਹ। ਤੇ ਇਹ ਜੇ ਆਪਾਂ ਇਸ ਸਰਕਾਰ ਦੀ ਗੱਲ ਕਰੀਏ, ਇਹਨਾਂ ਨੇ ਇਸ ਪੁਰਸਕਾਰ ਦਾ ਜਿਹੜਾ ਮਾਣ ਆ ਹੋਰ ਵੀ ਵਧਾਇਆ, ਕਿਉਂਕਿ ਸੀ ਐਮ ਸਾਹਿਬ ਆਪ ਇਹ ਪੁਰਸਕਾਰ ਦੇਣ ਲਈ ਆਉਂਦੇ ਨੇ ਈ ਐਮ ਸਾਹਿਬ ਦੇ ਨਾਲ, ਜਿਹੜਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ ਸੀਗਾ। ਤੇ ਜਗਜੀਤ ਨੌਰਾ ਜੀ ਵਰਗੇ ਮਤਲਬ ਜਿਹੜੇ ਸਾਡੇ ਸੁਲਝੇ ਹੋਏ ਪ੍ਰਬੰਧਕ ਨੇ, ਅਧਿਆਪਕ ਵੀ ਰਹੇ ਨੇ, ਉਹਨਾਂ ਨੂੰ ਪੁਰਸਕਾਰ ਦੇਣਾ ਇਹ ਤਾਂ ਇਹ ਪੁਰਸਕਾਰ ਸਾਰਥਕ ਹੁੰਦਾ ਇਹ ਜੇ ਮਤਲਬ ਜਦੋਂ ਅਸੀਂ ਇਹ ਜਿਹੇ ਅਧਿਆਪਕਾਂ ਨੂੰ ਪੁਰਸਕਾਰ ਦਿੰਦੇ ਹਾਂ ਇਹ। ਤੇ ਸਾਨੂੰ ਮਤਲਬ ਮੰਨ ਲਓ ਜੇ ਕੋਈ ਨਾਲ ਇਹਨਾਂ ਦੇ ਖੜ੍ਹ ਕੇ ਪੁਰਸਕਾਰ ਲੈ ਵੀ ਰਿਹਾ, ਉਹਨੂੰ ਵੀ ਮਾਣ ਮਹਿਸੂਸ ਹੁੰਦਾ। ਜਿਵੇਂ ਹੁਣ ਨਰਿੰਦਰ ਸਰ ਸੀਗੇ ਸਾਡੇ, ਤਾਂ ਅੱਛਾ ਲੱਗਦਾ ਵੀ ਅਸੀਂ ਬਹੁਤ ਵਧੀਆ ਪ੍ਰਬੰਧਕ ਤੇ ਅਧਿਆਪਕ ਦੇ ਨਾਲ ਪੁਰਸਕਾਰ ਲੈ ਰਹੇ ਹਾਂ ਅਸੀਂ ਇਹ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਹ ਨੌਰਾ ਸਾਹਿਬ ਨੂੰ ਜਿਹੜਾ ਪੁਰਸਕਾਰ ਮਿਲਿਆ, ਪਹਿਲਾਂ ਤਾਂ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਇਸ ਗੱਲ ਦੀ। ਪਰ ਜਿਵੇਂ ਕਿ ਪਹਿਲਾਂ ਗੱਲ ਹੋਈ ਹੈ ਕਿ ਇਹ ਸਾਡਾ ਸਭ ਤੋਂ ਸਿੱਖਿਆ ਜਗਤ ਦਾ ਸਭ ਤੋਂ ਵੱਡਾ ਪੁਰਸਕਾਰ ਹੈ ਜਿਹੜਾ ਰਾਜ ਪੱਧਰੀ ਹੈਗਾ, ਤੇ ਉਹਦੇ ਵਿੱਚ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਪੁਰਸਕਾਰ ਮਿਲਦਾ ਤਾਂ ਇੱਕ ਇਹ ਸਾਰਥਕਤਾ ਸਿੱਧ ਹੁੰਦੀ ਹੈ ਕਿ ਇਹ ਕੰਮ ਕਰਨ ਦਾ ਜਿਹੜਾ ਹੈ ਬੰਦੇ ਨੂੰ ਮੁੱਲ ਹੈ ਜਿਹੜਾ ਉਹ ਮਿਲਣਾ ਚਾਹੀਦਾ। ਪਰ ਜਦੋਂ ਇਸ ਤਰ੍ਹਾਂ ਦੇ ਅਵਾਰਡ ਮਿਲਦੇ ਨੇ ਤਾਂ ਉਹਦੇ ਨਾਲ ਹੋਰ ਜਿਹੜੀ ਹੈ ਪ੍ਰੇਰਨਾ ਮਿਲਦੀ ਹੈ, ਤੇ ਜਿਹੜੇ ਹੋਰ ਅਧਿਆਪਕ ਨੇ, ਸਾਡੇ ਨਾਲ ਸਾਥੀ ਕੰਮ ਕਰਨ ਵਾਲੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਜਿਹੀਆਂ ਸ਼ਖਸੀਅਤਾਂ ਨੂੰ ਕੰਮ ਕਰਦੇ ਦੇਖ ਕੇ ਹੋਰ ਕੰਮ ਕਰਨ ਦਾ ਜਿਹੜਾ ਉੱਦਮ ਕਰਦੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਜਿਹੜੇ ਅਵਾਰਡ ਨੇ ਦਿੱਤੇ ਜਾਣਗੇ। ਤੇ ਈਐਮ ਸਾਹਿਬ ਦਾ ਤੇ ਸਿੱਖਿਆ ਮੰਤਰੀ ਸਾਹਿਬ ਦਾ ਜਿਹੜਾ ਆਪਣਾ ਪੁਰਸਕਾਰ ਹੈ, ਇਹ ਉਹ ਆਪ ਆ ਕੇ ਇਹਨੂੰ ਦਿੰਦੇ ਨੇ। ਸੀਐਮ ਸਾਹਿਬ ਦਾ ਵੀ ਬਹੁਤ ਵੱਡਾ ਕੰਮ ਹੈ ਇਸ ਵਿੱਚ। ਪੰਜਾਬ ਸਰਕਾਰ ਵੱਲੋਂ ਇਹ ਪੁਰਸਕਾਰ ਹੈ ਜਿਹੜਾ ਸਮੇਂ-ਸਮੇਂ ਤੇ ਹਰ ਸਾਲ ਹੈ ਜਿਹੜਾ ਉਹ ਦਿੱਤਾ ਜਾਂਦਾ ਹੈ, ਤੇ ਇਸੇ ਤਰ੍ਹਾਂ ਜਿਹੜੀ ਸੁਚੱਜੀ ਜਿਹੜੀ ਚੋਣ ਹੈ ਉਹ ਕੀਤੀ ਜਾਂਦੀ ਹੈ। ਤੇ ਇੱਕ ਵਾਰੀ ਫੇਰ ਸਾਡੇ ਵੱਲੋਂ ਨਰਿੰਦਰ ਜੀ ਨੂੰ ਤੇ ਜਗਜੀਤ ਨੌਰਾ ਜੀ ਨੂੰ ਬਹੁਤ-ਬਹੁਤ ਮੁਬਾਰਕ।
ਅ, ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਨੌਰਾ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਰਹੀ ਇਹਨਾਂ ਦੀ ਸ਼ਖਸੀਅਤ ਦੀ ਗੱਲ, ਅਵਾਰਡ ਮਿਲਣਾ ਹੀ ਇੱਕ ਬਹੁਤ ਵੱਡੀ ਸ਼ਖਸੀਅਤ ਹੈ। ਜਦੋਂ ਤੋਂ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ, ਅਸੀਂ ਮੈਂ ਇਹੀ ਦੇਖਿਆ ਕਿ ਇਹਨਾਂ ਨੇ ਹਰ ਸਮੇਂ ਸਮਾਜ ਸੁਧਾਰ ਲਈ, ਜਦੋਂ ਅਸੀਂ ਈਟੀਟੀ ਕਰਨ ਲੱਗੇ ਸੀ ਉਦੋਂ ਇਹਨਾਂ ਨੇ ਬੱਚਿਆਂ ਦੇ ਸਕੂਲ ਵਿੱਚ ਸਿਸਟਮ ਨੂੰ ਸੁਧਾਰਨ ਲਈ ਹਮੇਸ਼ਾ ਸਿਸਟਮ ਦੀ ਗੱਲ ਕਰਦੇ ਸੀ ਵੀ ਆਪਾਂ ਕਿਵੇਂ ਸੁਧਾਰ ਕੇ ਹੈ ਜਿਹੜਾ ਸਿਸਟਮ ਦੇ ਵਿੱਚ ਆਪਾਂ ਵਿਚਰ ਕੇ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਸਕਦੇ ਹਾਂ। ਜਦੋਂ ਇਸ ਤਰ੍ਹਾਂ ਦੇ ਅਵਾਰਡ ਮਿਲਦੇ ਆ, ਦਿੱਤੇ ਜਾਂਦੇ ਆ ਟੀਚਰਾਂ ਨੂੰ, ਤਾਂ ਉਸ ਨਾਲ ਟੀਚਰਾਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੁੰਦਾ ਹੈ, ਕੰਮ ਕਰਨ ਦੀ ਜਿਹੜੀ ਪ੍ਰਵਿਰਤੀ ਹੈ ਹੋਰ ਵੱਧਦੀ ਹੈ, ਤੇ ਦੂਜੇ ਟੀਚਰਾਂ ਨੂੰ ਇਹ ਤੋਂ ਇੱਕ ਸਿੱਖਿਆ ਮਿਲਦੀ ਹੈ ਕਿ ਜ਼ਰੂਰ ਸਾਨੂੰ ਬੱਚਿਆਂ ਦੇ ਇਸ ਕੰਮ ਲਈ, ਕਿ ਇੱਕ ਬਹੁਤ ਪੁੰਨ ਦਾ ਕੰਮ ਹੁੰਦਾ ਬੱਚਿਆਂ ਨੂੰ ਸਿੱਖਿਆ ਦੇਣਾ, ਤੇ ਇਸ ਲਈ ਇਸ ਦੂਜੇ ਅਧਿਆਪਕਾਂ ਵਿੱਚ ਵੀ ਇਸ ਪ੍ਰਤੀ ਬਹੁਤ ਉਤਸ਼ਾਹ ਪੈਦਾ ਹੁੰਦਾ ਹੈ। ਤੇ ਇਹਦੇ ਨਾਲ ਹੀ ਮੈਂ ਇੱਕ ਵਾਰੀ ਫੇਰ ਜਗਜੀਤ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।